ਲੈ ਗਏ ਨੇ। ਇਹ ਭਗਵੰਤ ਮਾਨ ਜੀ, ਸਾਡੇ ਬੱਚੇ ਦੇ ਦਿਓ। ਭਗਵੰਤ ਮਾਨ ਜੀ, ਸਾਡੇ ਬੱਚੇ ਦੇ ਦਿਓ। ਭਗਵੰਤ ਮਾਨ ਜੀ, ਬੇਨਤੀ ਕਰੋ ਭਗਵੰਤ ਮਾਨ ਅੱਗੇ, ਸਾਡੇ ਬੱਚੇ ਦੇ ਦਿਓ। ਭਗਵੰਤ ਮਾਨ ਜੀ, ਸਾਡੇ ਬੇਨਤੀ ਹੈ ਤੁਹਾਡੇ ਅੱਗੇ, ਸਾਡੇ ਬੱਚੇ ਦੇ ਬੱਚੇ।
ਮੋੜ ਦੋ, ਮੋੜ ਦੋ, ਮੋੜ ਦੋ, ਭਗਵੰਤ ਮਾਨ ਜੀ, ਸਾਡੇ ਪੁੱਤ ਮੋੜ ਦੋ। ਇਹ ਪੁਕਾਰ ਹੈ ਉਹਨਾਂ ਮਾਵਾਂ ਦੀ ਜਿਨ੍ਹਾਂ ਦੇ ਦੋ ਪੁੱਤ ਆਂਦੇ ਹੀ ਹੋ ਗਏ ਗ੍ਰਿਫਤਾਰ। ਯਾਨੀ ਕਿ ਟਰੰਪ ਨੇ ਜਹਾਜ਼ ਮੋੜਿਆ, ਜਹਾਜ਼ ਇੰਡੀਆ ਲੈਂਡ ਹੋਇਆ ਤੇ ਇਹ ਦੋ ਨੌਜਵਾਨ ਜੋ ਕਿ ਪਟਿਆਲਾ ਦੇ ਸਨ, ਪੁਲਿਸ ਨੂੰ ਵਾਂਟਡ ਨਿਕਲੇ, ਉਹ ਵੀ ਕਤਲ ਕੇਸ 'ਚ। ਯਾਨੀ ਕਿ ਕਿਸੇ ਦਾ ਪੁੱਤ ਮਰਿਆ ਸੀ, ਉਸੇ ਇਲਜ਼ਾਮ ਦੇ ਵਿੱਚ ਇਹਨਾਂ ਦੋਨਾਂ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ ਹੈ। ਹਾਲਾਂਕਿ ਇਹਨਾਂ ਦੀ ਮਾਂ ਕਹਿ ਰਹੀ ਹੈ ਉਹਨਾਂ ਦਾ ਪੁੱਤ ਬੇਕਸੂਰ ਸੀ, ਉਸ ਨੂੰ ਛੱਡ ਦਿਓ, ਪਰ ਟਰੰਪ ਦੇ ਹੁਕਮਾਂ ਨੇ ਪੰਜਾਬ ਪੁਲਿਸ ਦਾ ਇਹ ਕੇਸ ਸੁਲਝਾ ਦਿੱਤਾ ਹੈ। ਪੰਜਾਬ ਪੁਲਿਸ ਦੇ ਕਤਲ ਕੇਸ 'ਚ ਦੋ ਵਾਂਟਡ ਗ੍ਰਿਫਤਾਰ ਹੋ ਚੁੱਕੇ ਨੇ, ਜਿਹੜੇ ਕਿ ਡੰਕੀ ਲਾ ਕੇ ਜਾ ਚੁੱਕੇ ਸੀ ਅਮਰੀਕਾ। ਜੇਕਰ ਪਰਿਵਾਰ ਦੀ ਮੰਨੀਏ, 1 ਕਰੋੜ 20 ਲੱਖ ਰੁਪਏ ਦੇ ਵਿੱਚ ਇਹ ਡੰਕੀ ਲਾਈ ਗਈ ਸੀ ਤੇ ਇੰਨਾ ਪੈਸਾ ਲੱਗਣ ਦੇ ਬਾਵਜੂਦ ਹੁਣ ਇਹਨਾਂ ਦੀ ਵਾਪਸੀ ਹੋ ਗਈ ਹੈ ਤੇ ਨਾਲ ਹੀ ਹੋ ਗਈ ਹੈ ਗ੍ਰਿਫਤਾਰੀ। ਤੁਸੀਂ ਇਹਨਾਂ ਤਸਵੀਰਾਂ 'ਚ ਦੇਖ ਸਕਦੇ ਹੋ ਕਿਵੇਂ ਮਾਂ ਬਿਲਖ ਰਹੀ ਹੈ, ਪੁਲਿਸ ਵਾਲਿਆਂ ਨੂੰ ਕਹਿ ਰਹੀ ਹੈ ਕਿ ਇੱਕ ਪਲ ਵਾਸਤੇ ਮੇਰੇ ਪੁੱਤ ਨੂੰ ਮੈਨੂੰ ਮਿਲ ਲੈਣ ਦਿਓ। ਪਰ ਪੁਲਿਸ ਤਾਂ ਪੁਲਿਸ ਹੁੰਦੀ ਹੈ, ਕਿਉਂਕਿ ਪੁਲਿਸ ਦੀ ਨਜ਼ਰ 'ਚ ਉਹ ਗੁਨਾਹਗਾਰ ਨੇ। ਉਹ ਗੱਲ ਵੱਖਰੀ ਹੈ, ਮਾਂ ਦੀ ਨਿਗਾਹ 'ਚ ਉਹਦੇ ਪੁੱਤ ਨੇ। ਤੁਸੀਂ ਆਪ ਹੀ ਦੇਖ ਲਵੋ ਕੀ ਕੁਝ ਹੋਇਆ। DAINIKMAIL PUNJABI TV ਦੇ ਲਈ ਜਤਿੰਦਰਪਾਲ ਕਲੇਰ ਦੀ ਰਿਪੋਰਟ। ਪਿੱਛੇ, ਪਿੱਛੇ, ਪਿੱਛੇ।
ਸਰ, ਰਿਮਾਂਡ ਕਿੰਨੇ ਦਿਨ ਦਾ ਜੀ?
ਉਹ ਤਸਵੀਰ ਕੋਰਟ 'ਚ ਪੇਸ਼ ਕਰਨ ਆਏ ਸੀ, ਕੀ ਕਰ ਰਿਹਾ?
ਸਾਨੂੰ ਕੁਝ ਬੱਚੇ ਨਹੀਂ ਮਿਲਾਏ ਗਏ, ਸਾਡੇ ਨਾਲ ਬੱਚੇ ਨਾਲ ਨਹੀਂ ਮਿਲਾਇਆ।
ਪੁਲਿਸ ਐਂ ਹੀ ਲੈ ਕੇ ਲੰਘ ਗਈ।
ਬੇਕਸੂਰ ਬੱਚੇ ਨੇ ਸਾਡੇ, ਧੱਕੇ ਮਾਰ ਕੇ ਸਾਡੇ ਬੱਚਿਆਂ ਨੂੰ ਲੈ ਕੇ ਗਏ ਨੇ। ਉਹ ਇੰਡੀਆ ਦੇ ਪਤਾ ਨਹੀਂ ਕੀ ਕੀ ਜ਼ੁਲਮ ਕੀਤੇ ਨੇ ਸਾਡੇ ਬੱਚਿਆਂ ਨਾਲ। ਹੁਣ ਵੀ ਸਾਡੇ ਬੱਚੇ ਮਿਲਾ ਦਿਓ। ਭਗਵੰਤ ਮਾਨ ਸੁਣ ਲਾ, ਭਗਵੰਤ ਮਾਨ ਸਾਡੇ ਬੱਚੇ ਮਿਲਾ ਦੋ। ਉਹ ਭਗਵੰਤ ਮਾਨ, ਉਹ ਪੁਲਿਸ ਵਾਲਿਆਂ ਦੇ ਕਿਹੜੇ ਬੱਚੇ ਨਹੀਂ ਹੈਗੇ?
ਦਿੱਤਾ ਸਾਨੂੰ ਭੈਣ ਚੋ, ਸਾਡੇ ਮੁੰਡਿਆਂ ਨੂੰ 9 ਮਹੀਨੇ ਥਾਣੇ ਲੈ ਕੇ ਆਏ ਨੇ।
ਇੱਕ ਮਿੰਟ ਪੁੱਛੋ, ਇੱਕ ਮਿੰਟ।
ਮਿਲਣ ਤੱਕ ਨਹੀਂ ਦਿੱਤਾ ਭੈਣ ਚੋ।
ਸਾਡੀ ਅਪੀਲ ਪਾਏ ਭਗਵੰਤ ਮਾਨ ਅੱਗੇ, ਸਿੱਧੂ ਅਪੀਲ ਪਾਏ ਸਾਡੀ।